ਕਿ ਕਿਸਾਨ ਜ਼ਮੀਨ ਵਿੱਚ ਫਸਲ ਬੀਜ ਕੇ ਨਹੀਂ ਸਫਲ ਹੋ ਸਕਦਾ, ਆਪਣੇ ਇਸ ਕਿੱਤਿਆਂ ਦੇ ਨਾਲ ਜੁੜ ਕੇ ਵੀ ਸਫਲ ਹੋ ਸਕਦਾ ਹੈ।
ਦੁੱਲਚੀਕਿਆਂ ਤੋਂ ਆ ਵੀਰ ਬਾਈ ਮੇਜਰ ਹੁਣੀ, ਉਹਨਾਂ ਕੋਲ ਅਸੀਂ ਗਏ ਤੇ ਉਹਨਾਂ ਨੇ ਸਾਡੇ ਮਾਨ ਸਤਿਕਾਰ ਨਾਲ ਸਾਨੂੰ ਮੱਝ ਦਿੱਤੀ ਸੀਗੀ। ਚਲੋ ਪਹਿਲੇ ਸੂਏ ਉਹਨਾਂ ਕੋਲ ਉਹਨਾਂ ਨੇ ਲਾਈਵ ਕਰਾਈ ਸੀਗੀ, 17 ਕਿਲੋ 200 ਕੁਛ ਗ੍ਰਾਮ ਕੱਢਿਆ ਸੀ ਉਹਨੇ ਦੁੱਧ। ਫਿਰ ਆਪਣੇ ਘਰੇ ਆ ਗਏ ਬਾਈ, ਉਹਨੇ 18.5 ਲੀਟਰ ਦੁੱਧ ਇੱਥੇ ਚਵਾਇਆ, ਪਰ ਕਿਸੇ ਕਾਰਨ ਕਰਕੇ ਉਹ ਲਾਈਵ ਨਹੀਂ ਹੋ ਸਕੀ। ਇਹ ਗੱਲ ਡਾਕਟਰ ਬਾਈ ਜੱਗੇ ਨਾਲ, ਜੋ ਕਿ ਨੀਲੀ ਰਾਵੀ ਦਾ ਬਹੁਤ ਮਤਲਬ ਕਿ ਬਹੁਤ ਪਿਆਰ ਕਰਨ ਵਾਲਾ ਡਾਕਟਰ ਆ, ਫਿਰ ਉਹਦੇ ਨਾਲ ਗੱਲਬਾਤ ਕਰਕੇ ਅਸੀਂ, ਸਾਡਾ ਇੱਕ ਬਾਈ ਮਨਜੀਤ ਹਰਿਆਣੇ ਤੋਂ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਮੇਲਾ ਲੜਾਵਾਂਗੇ ਮੱਝ ਨੂੰ। ਆਪਾਂ ਮੱਝ ਬਾਈ ਮਨਜੀਤ ਨੂੰ ਦਿੱਤੀ। ਫਿਰ ਉਹਨੇ 3 ਮੇਲੇ ਲੜਾਏ ਵੀਰ ਜੀ, BFA ਦੇ, 2 ਵਾਰੀ PDFA, ਤੇ ਫਿਰ ਉਹਨਾਂ ਦੇ ਵਿੱਚ ਦੋ ਵਾਰੀ ਪਹਿਲਾ ਸਥਾਨ ਤੇ ਇੱਕ ਵਾਰੀ ਦੂਜਾ ਸਥਾਨ ਪ੍ਰਾਪਤ ਕੀਤਾ।
ਇਨਾਮ ਕਿਹੜੇ ਕਿਹੜੇ ਜਿੱਤੇ ਨੇ, ਉਹ ਵੀ ਜ਼ਰੂਰ ਦੱਸਿਓ ਜੀ।
ਬਾਈ BFA ਦੇ ਵਿੱਚ ਉਹਨੇ ਟਰੈਕਟਰ ਜਿੱਤਿਆ ਸੀਗਾ, ਠੀਕ ਹੈ ਜੀ, ਨਾਲ ਜਿਹੜੀ ਹੈਗੀ ਕੈਸ਼ ਰਾਸ਼ੀ ਵੀ ਸੀਗੀ, ਠੀਕ ਹੈ ਜੀ। ਤੇ PDFA ਦੇ ਵਿੱਚ ਵੀ 1 ਲੱਖ ਰੁਪਈਆ ਜਿੱਤਿਆ ਉਹਨੇ, ਜਿਹੜਾ ਸੈਕਿੰਡ ਪੋਜੀਸ਼ਨ ਲੈ ਕੇ, ਤੇ ਫਸਟ ਟਾਈਮ ਵੀ ਉਹਨੇ 1 ਲੱਖ ਰੁਪਈਆ ਜਿੱਤਿਆ। ਉਹਨਾਂ ਸੀਮਨ ਉਧਰੋਂ ਜੇ ਆਪਾਂ ਨੂੰ ਅੱਜ ਵੀ ਮਿਲ ਜੇ, ਆਪਾਂ ਕਹਿੰਦੇ ਗਵਰਨਮੈਂਟ ਉਪਰਾਲਾ ਕਰੇ ਤੇ ਆਪਣੇ ਮੱਝ ਪਸ਼ੂ ਦਾ ਦੁੱਧ ਹੋਰ ਵਧੇਰੇ ਕੱਢ ਸਕਦੇ ਆ, ਚੰਗਾ ਸੀਮਨ ਮਿਲੇ ਤੇ। ਜਿਵੇਂ ਹੁਣ ਆਪਣੀ ਦੁੱਲਚੀਕੇ ਜਿਹੜੀ ਲੈਣ ਆ, ਇਹਨਾਂ ਤੋਂ ਜਿਹੜੀ ਆਪਣੀ ਮੱਝ ਆਈ ਸੀ ਆਪਣੇ ਕੋਲ, ਤੇ ਆਪਣੇ ਕੋਲ ਵੀਰ ਜੀ ਟੈਂਕ ਮਾਲੀ ਸੀਗਾ, ਉਹਦੀ ਇਹ ਧੀ ਸੀਗੀ ਤੇ ਇਹਨੇ ਇੱਕ ਚੰਗਾ ਰਿਕਾਰਡ ਪੈਦਾ ਕੀਤਾ। ਹੁਣ ਇਹਦਾ ਗਾਂਹ ਆਪਾਂ ਪਹਿਲੇ ਸੂਏ ਦਾ ਬੱਚਾ ਲਿਆ ਰਹੇ ਆ, ਬੌਸ ਆ ਉਹਦਾ ਨਾਂ। ਇਹ ਆਪਾਂ ਮਿਹਨਤ ਕਰਕੇ ਖੁਸ਼ ਨਹੀਂ ਆ। ਇਹ ਗੱਲ ਤੁਹਾਡੀ ਬਿਲਕੁਲ ਸੱਚ ਜੇ ਵੀ ਪਿੰਡ ਜੇ ਇੱਕ ਪਿੰਡ ਆਪਣੇ ਜਿੰਨੇ ਪਸ਼ੂ ਇੱਕ ਪਿੰਡ ਦੇ, ਉਹ ਆਪਣੇ ਪਿੰਡ ਦਾ ਦੁੱਧ ਨਹੀਂ ਪੂਰਾ ਕਰ ਸਕਦਾ। ਤੇ ਸ਼ਹਿਰਾਂ 'ਚ ਤੁਸੀਂ ਭਾਵੇਂ 1 ਘੰਟੇ ਬਾਅਦ ਹਲਵਾਈ ਕੋਲ ਜਾ ਕੇ 2 ਕੁਇੰਟਲ ਖੋਆ ਜਾਂ ਪਨੀਰ ਮੰਗ ਲਓ, ਮਿਲੂਗਾ। ਉਹ ਕਿੱਥੋਂ ਆ ਰਿਹਾ? ਨਕਲੀ।
ਜ਼ਿਲ੍ਹੇ ਦੇ ਪਿੰਡ ਭੁੱਲਰ ਵਿੱਚ ਪਹੁੰਚੇ ਹਾਂ ਤਾਂ ਇੱਕ ਸਫਲ ਕਿਸਾਨ ਦੇ ਕੋਲ ਪਹੁੰਚੇ ਹਾਂ, ਜਿਹਨੇ ਇੱਕ ਨੀਲੀ ਰਾਵੀ ਦੀ ਮੱਝ ਨਹੀਂ, ਛੋਟਾ ਹਾਥੀ ਪਾਲ ਕੇ ਪੂਰੇ ਪੰਜਾਬ ਨਹੀਂ, ਹਰਿਆਣਾ, ਯੂਪੀ, ਵੱਡੇ ਦੇਸ਼ਾਂ ਵਿੱਚ ਆਪਣਾ ਨਾਂ ਜਿਹੜਾ ਚਮਕਾਇਆ ਹੈ। ਕਿਉਂਕਿ ਨਗਦ ਇਨਾਮ ਜਿੱਥੇ ਉਸ ਨੀਲੀ ਰਾਵੀ ਮੱਝ ਨੇ ਜਿੱਤੇ ਨੇ, ਉੱਥੇ ਵੀ ਵੱਡੇ ਵੱਡੇ ਟਰੈਕਟਰ ਵੀ ਉਸਨੇ ਜਿੱਤੇ ਨੇ। ਤਾਂ ਇਹਨੂੰ ਆਪਾਂ ਸਫਲ ਕਿਸਾਨ ਕਹਿ ਸਕਦੇ ਹਾਂ, ਕਿਉਂਕਿ ਕਿਸਾਨ ਜ਼ਮੀਨ ਵਿੱਚ ਫਸਲ ਬੀਜ ਕੇ ਨਹੀਂ ਸਫਲ ਹੋ ਸਕਦਾ, ਆਪਣੇ ਇਸ ਕਿੱਤਿਆਂ ਦੇ ਨਾਲ ਜੁੜ ਕੇ ਵੀ ਸਫਲ ਹੋ ਸਕਦਾ ਹੈ। ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਨਾ ਤਾਂ ਕੰਮ ਕਰਕੇ ਖੁਸ਼ ਆ ਤੇ ਨਾ ਹੀ ਖੇਤੀਬਾੜੀ ਕਰਕੇ ਖੁਸ਼ ਆ, ਤਾਂ ਇਸੇ ਕਾਰਨ ਹੀ ਉਹ ਬਾਹਰ ਜਾ ਰਹੀ ਹੈ ਤੇ ਬਾਹਰੋਂ ਵੀ ਖੱਜਲ ਖਰਾਬ ਹੋ ਕੇ ਜਿਹੜੀ ਆ ਰਹੀ ਹੈ। ਅਸੀਂ ਰੋਜ਼ ਹੀ ਵੇਖ ਰਹੇ ਹਾਂ ਕਿ ਕਿੰਨੇ ਡਿਪੋਰਟ ਹੋ ਕੇ ਨੌਜਵਾਨ ਜਿਹੜੇ ਸਾਡੇ ਵਾਪਸ ਆ ਰਹੇ ਨੇ। ਸਾਡੇ ਨਾਲ ਉਹ ਕਿਸਾਨ ਵੀ ਜੁੜੇ ਨੇ। ਮੈਂ ਇੱਕ ਵਾਰ ਕੈਮਰਾਮੈਨ ਵੀਰ ਨੂੰ ਕਹੂੰਗਾ ਕਿ ਉਹਨਾਂ ਸਫਲ ਕਿਸਾਨਾਂ ਦੀ ਤਸਵੀਰ ਵੀ ਵਿਖਾਈ ਜਾਵੇ, ਤਾਂ ਉਸ ਨੀਲੀ ਰਾਵੀ ਦੀ ਮੱਝਾਂ ਵੀ ਇੱਕ ਵਾਰ ਜ਼ਰੂਰ ਵਿਖਾਈਆਂ ਜਾਣ ਕਿ ਜਿਨ੍ਹਾਂ ਨੇ ਪੂਰੇ ਆਪਣੇ ਦੇਸ਼ ਦੇ ਵਿੱਚ ਉਹਨਾਂ ਨੇ ਨਾਂ ਚਮਕਾਇਆ ਹੈ ਤੇ ਟਰੈਕਟਰ, ਨਗਦ ਇਨਾਮ, ਮੋਟਰਸਾਈਕਲ ਵਰਗੇ ਇਨਾਮ ਹੀ ਜਿਹੜੇ ਜਿੱਤੇ ਨੇ। ਆਓ ਉਹਨਾਂ ਨਾਲ ਗੱਲਬਾਤ ਕਰਕੇ ਜਾਣਦੇ ਹਾਂ। ਸਰ, ਸਭ ਤੋਂ ਪਹਿਲਾਂ ਪੰਜਾਬ ਨਿਊਜ਼ ਤੇ ਜੀ ਆਇਆਂ ਨੂੰ ਆਖਦੇ ਤੁਹਾਡਾ ਜੀ।
ਧੰਨਵਾਦ ਵੀਰ ਜੀ ਤੁਹਾਡਾ ਬਹੁਤ ਬਹੁਤ, ਕੀਮਤੀ ਟਾਈਮ ਕੱਢ ਕੇ ਤੁਸੀਂ ਇੱਥੇ ਆਏ ਜੀ।
ਸਰ, ਆਪਣਾ ਨਾਂ, ਪਿੰਡ, ਜ਼ਿਲ੍ਹਾ ਜ਼ਰੂਰ ਦੱਸਿਓ।
ਮੇਰਾ ਨਾਮ ਸ਼ਿਵਤੇਜ ਸਿੰਘ ਹੈ ਜੀ, ਜ਼ਿਲ੍ਹਾ ਤਰਨਤਾਰਨ ਤੇ ਪਿੰਡ ਭੁੱਲਰ।
ਸਰ, ਸਭ ਤੋਂ ਪਹਿਲਾਂ ਮੈਂ ਸਵਾਲ ਇਹ ਕਰਨਾ ਚਾਹੁੰਦਾ ਹਾਂ ਕਿ ਮੱਝਾਂ ਦੇ ਨਾਲ ਜੁੜਨਾ ਵੀ ਇੱਕ ਬਹੁਤ ਵਧੀਆ ਗੱਲ ਆ, ਕਿਉਂਕਿ ਸਾਡੀ ਨੌਜਵਾਨ ਪੀੜ੍ਹੀ ਇਹਨਾਂ ਚੀਜ਼ਾਂ ਤੋਂ ਕਾਫੀ ਦੂਰ ਹੋ ਚੁੱਕੀ ਆ ਤੇ ਇਸ ਖਾਸ ਕਰਕੇ ਨੌਜਵਾਨ ਕਹਿੰਦੇ ਆ ਵੀ ਚਿੱਟੇ ਲੀੜੇ ਹੋਣ ਤੇ ਮਹਿੰਗਾ ਫੋਨ ਹੱਥ 'ਚ ਹੋਵੇ ਤੇ ਗੋਹਾ ਬਿਲਕੁਲ ਪੈਰਾਂ ਨੂੰ ਨਾ ਲੱਗੇ।
ਬਿਲਕੁਲ ਵੀਰ ਜੀ, ਤੁਹਾਡੀ ਗੱਲ ਬਿਲਕੁਲ ਸੱਚ ਆ। ਤੇ ਆਪਾਂ ਗੱਲ ਕਰੀਏ ਨੌਜਵਾਨ ਵੀਰ ਜਿਹੜੇ ਆ, ਚਲੋ ਸਾਰੇ ਤੇ ਨਹੀਂ ਆ, ਕੁਝ ਹੁਣ ਨੌਜਵਾਨ ਪੀੜ੍ਹੀ ਜਿਹੜੀ ਆ ਉਹ ਸੁਧਰਨ ਵੀ ਰਹੀ ਆ, ਹਨਾ। ਬਾਕੀ ਸਾਰਿਆਂ ਨੂੰ ਸੁਝਾਅ ਤੇ ਇਹੋ ਹੀ ਵੀਰ ਜੀ, ਜਾਨਵਰ ਜਿਹੜੇ ਆ ਇਹ ਆਪਣੇ ਬੱਚਿਆਂ ਵਾਂਗੂ ਆ, ਠੀਕ ਹੈ ਜੀ, ਮਿੱਤਰ ਲਾ ਲਓ, ਠੀਕ ਹੈ ਜੀ। ਜਿੰਨਾ ਤੁਸੀਂ ਇਹਨਾਂ ਨੂੰ ਪਿਆਰ ਕਰੋਗੇ ਓਨਾ ਹੀ ਇਹ ਤੁਹਾਨੂੰ ਕਰਦੇ ਆ। ਤੇ ਬਾਕੀ ਜੋ ਤੁਸੀਂ ਇਹਨਾਂ ਨੂੰ ਖਵਾਓਗੇ ਉਹਦਾ ਮੁੱਲ ਮੋੜਦੇ ਆ ਜੀ, ਠੀਕ ਹੈ। ਤੇ ਆਉਣ ਵਾਲਾ ਸਮਾਂ ਜਿਹੜਾ ਵੀਰ ਜੀ ਦੁੱਧ ਦਾ, ਸੋ ਸਾਰੇ ਵੀਰਾਂ ਨੂੰ ਬੇਨਤੀ ਹੈ ਕਿ ਧਿਆਨ ਦਿਓ ਇਸ, ਭਾਵੇਂ ਤੁਹਾਡੇ ਘਰ 'ਚ ਇੱਕ ਡੰਗਰ ਆ, ਦੋ ਆ, ਠੀਕ ਹੈ ਜੀ, ਧਿਆਨ ਜ਼ਰੂਰ ਦਿਓ ਉਹਦੇ ਤੇ, ਨਸਲ ਤੇ ਧਿਆਨ ਦਿਓ ਤੇ ਆਉਣ ਵਾਲਾ ਸਮਾਂ ਵਧੀਆ ਆਊਗਾ ਜੀ।
ਤਾਂ ਇਹ ਦੱਸਿਓ ਕਿ ਕਿਵੇਂ ਨੀਲੀ ਰਾਵੀ ਦੀ ਮੱਝ ਕਿਵੇਂ ਤੁਹਾਡੇ ਕੋਲ ਆਉਂਦੀ ਆ ਤੇ ਕਿਵੇਂ ਪਾਲ ਕੇ ਜਿਹੜਾ ਮੇਲਿਆਂ ਦੇ ਵਿੱਚ ਉਹਨੇ ਵੱਡੇ ਵੱਡੇ ਟਰੈਕਟਰ ਜਿਹੜੇ ਜਿੱਤੇ ਆ?
ਪਹਿਲਾਂ ਤਾਂ ਵੀਰ ਜੀ ਧੰਨਵਾਦ ਦੁਲਚੀਕਿਆਂ ਤੋਂ ਆ ਵੀਰ ਬਾਈ ਮੇਜਰ ਹੁਣੀ, ਉਹਨਾਂ ਕੋਲ ਅਸੀਂ ਗਏ ਤੇ ਉਹਨਾਂ ਨੇ ਸਾਡੇ ਮਾਨ ਸਤਿਕਾਰ ਨਾਲ ਸਾਨੂੰ ਮੱਝ ਦਿੱਤੀ ਸੀਗੀ। ਚਲੋ ਪਹਿਲੇ ਸੂਏ ਉਹਨਾਂ ਕੋਲ ਉਹਨਾਂ ਨੇ ਲਾਈਵ ਕਰਾਈ ਸੀਗੀ, 17 ਕਿਲੋ 200 ਕੁਛ ਗ੍ਰਾਮ ਕੱਢਿਆ ਸੀ ਉਹਨੇ ਦੁੱਧ। ਫਿਰ ਆਪਣੇ ਘਰੇ ਆ ਗਏ ਬਾਈ, ਉਹਨੇ 18.5 ਲੀਟਰ ਦੁੱਧ ਇੱਥੇ ਚਵਾਇਆ, ਪਰ ਕਿਸੇ ਕਾਰਨ ਕਰਕੇ ਉਹ ਲਾਈਵ ਨਹੀਂ ਹੋ ਸਕੀ। ਉਹ ਤੋਂ ਬਾਅਦ ਫਿਰ ਅਸੀਂ, ਮੇਰਾ ਫੀਲਡ ਵਰਕ ਦਾ ਕਰਕੇ ਮੈਂ ਜ਼ਿਆਦਾ ਧਿਆਨ ਨਾ ਦੇ ਸਕਿਆ। ਫਿਰ ਆਪਣੀ ਗੱਲ ਡਾਕਟਰ ਬਾਈ ਜੱਗੇ ਨਾਲ, ਜੋ ਕਿ ਨੀਲੀ ਰਾਵੀ ਦਾ ਬਹੁਤ, ਮਤਲਬ ਕਿ ਬਹੁਤ ਪਿਆਰ ਕਰਨ ਵਾਲਾ ਡਾਕਟਰ ਆ, ਉਹਨੇ ਇਸ ਏਰੀਏ ਦੀ ਬੜੀ ਤਕੜੀ ਦੇਣ ਆ, ਉਹਨੇ ਨੀਲੀ ਰਾਵੀ ਦਾ ਰੁਝਾਨ ਬਹੁਤ ਵਧਾਇਆ। ਫਿਰ ਉਹਦੇ ਨਾਲ ਗੱਲਬਾਤ ਕਰਕੇ ਅਸੀਂ, ਸਾਡਾ ਇੱਕ ਬਾਈ ਮਨਜੀਤ ਹਰਿਆਣੇ ਤੋਂ, ਅਸੀਂ ਉਹਨਾਂ ਨਾਲ ਗੱਲਬਾਤ ਕੀਤੀ। ਫਿਰ ਅਸੀਂ ਇਹ ਫੈਸਲਾ ਲਿਆ ਕਿ ਅਸੀਂ ਮੇਲਾ ਲੜਾਵਾਂਗੇ ਮੱਝ ਨੂੰ, ਠੀਕ ਹੈ ਜੀ। ਚਲੋ ਫਿਰ ਆਪਾਂ ਮਿੱਤਰਤਾਈ ਦੇ ਤੌਰ ਤੇ ਆਪਾਂ ਮੱਝ ਬਾਈ ਮਨਜੀਤ ਨੂੰ ਦਿੱਤੀ। ਫਿਰ ਉਹਨੇ ਤਿੰਨ ਮੇਲੇ ਲੜਾਏ ਵੀਰ ਜੀ, BFA ਦੇ ਦੋ ਵਾਰੀ, PDFA, ਤੇ ਫਿਰ ਉਹਨਾਂ ਦੇ ਵਿੱਚ ਦੋ ਵਾਰੀ ਪਹਿਲਾ ਸਥਾਨ ਤੇ ਇੱਕ ਵਾਰੀ ਦੂਜਾ ਸਥਾਨ ਪ੍ਰਾਪਤ ਕੀਤਾ।
ਤਾਂ ਨਾਮ ਕਿਹੜੇ ਕਿਹੜੇ ਜਿੱਤੇ ਨੇ, ਉਹ ਵੀ ਜ਼ਰੂਰ ਦੱਸਿਓ ਜੀ।
ਬਾਈ BFA ਦੇ ਵਿੱਚ ਉਹਨੇ ਟਰੈਕਟਰ ਜਿੱਤਿਆ ਸੀਗਾ, ਠੀਕ ਹੈ ਜੀ, ਨਾਲ ਜਿਹੜੀ ਹੈਗੀ ਕੈਸ਼ ਰਾਸ਼ੀ ਵੀ ਸੀਗੀ, ਠੀਕ ਹੈ ਜੀ। ਤੇ PDFA ਦੇ ਵਿੱਚ ਵੀ 1 ਲੱਖ ਰੁਪਈਆ ਜਿੱਤਿਆ ਉਹਨੇ, ਜਿਹੜਾ ਸੈਕਿੰਡ ਪੋਜੀਸ਼ਨ ਲੈ ਕੇ, ਤੇ ਫਸਟ ਟਾਈਮ ਵੀ ਉਹਨੇ 1 ਲੱਖ ਰੁਪਈਆ ਜਿੱਤਿਆ ਸੀ। ਹਾਂਜੀ।
ਤਾਂ ਇਹ ਜਿਹੜੀ ਨਸਲ ਆ ਪਾਕਿਸਤਾਨ ਦੀ ਕਰਕੇ ਮਸ਼ਹੂਰ ਆ, ਕਿਉਂਕਿ ਉਦੋਂ ਕਹਿੰਦੇ ਆ ਵੀ ਜਿਹੜਾ ਪ੍ਰਕਾਸ਼ ਸਿੰਘ ਬਾਦਲ, ਸੁਖਬੀਰ ਸਿੰਘ ਬਾਦਲ ਹੋਣੀ ਇਹ ਉਧਰੋਂ ਲੈ ਕੇ ਆਏ ਸੀ, ਇਹ ਗੱਲ ਸਹੀ ਆ?
ਬਾਈ ਜੀ ਵੇਖੋ, ਇਹ ਨੀਲੀ ਰਾਵੀ ਨਾਂ ਕਿਉਂ ਪਿਆ ਹੈ? ਕਿਉਂਕਿ ਰਾਵੀ ਕੰਢੇ ਸੀਗੇ, ਠੀਕ ਹੈ ਜੀ। ਦੋ ਨਸਲਾਂ ਦਾ ਇੱਕ ਮੇਲ ਹੋਇਆ, ਨੀਲੀ ਵੱਖਰੀ ਸੀਗੀ, ਰਾਵੀ ਵੱਖਰੀ ਸੀਗੀ, ਠੀਕ ਹੈ ਜੀ। ਹਾਂ, ਜਿਹੜੀ ਤੁਸੀਂ ਗੱਲ ਕਰਦੇ, ਸੁਖਬੀਰ ਬਾਦਲ ਉਹਨਾਂ ਨੇ ਵੀ ਹੁਣ ਮੱਝਾਂ ਆਂਦੀਆਂ ਸੀ ਚੰਗੀਆਂ, ਕਿਉਂਕਿ ਪਾਕਿਸਤਾਨ ਦੇ ਵਿੱਚ ਜੋ ਨੀਲੀ ਰਾਵੀ ਤੇ ਕੰਮ ਜ਼ਿਆਦਾ ਹੋਇਆ ਤੇ ਉਹ ਮੱਝਾਂ ਦੁੱਧ ਤੇ ਜ਼ਿਆਦਾ ਗਈਆਂ ਸੀਗੀਆਂ, ਠੀਕ ਹੈ। ਆਪਣੇ ਉਹਨਾਂ ਸੀਮਨ ਉਧਰੋਂ ਜੇ ਆਪਾਂ ਨੂੰ ਅੱਜ ਵੀ ਮਿਲ ਜੇ, ਆਪਾਂ ਕਹਿੰਦੇ ਗਵਰਨਮੈਂਟ ਉਪਰਾਲਾ ਕਰੇ ਤੇ ਆਪਣੇ ਮੱਝ ਪਸ਼ੂ ਦਾ ਦੁੱਧ ਹੋਰ ਵਧੇਰੇ ਕੱਢ ਸਕਦੇ ਆ, ਚੰਗਾ ਸੀਮਨ ਮਿਲੇ ਤੇ। ਬਟ ਇਹ ਹੈ ਕਿ ਇੱਕ ਸੁਖਬੀਰ ਬਾਦਲ ਜੀ ਉਹਨਾਂ ਵੱਲੋਂ ਪਹਿਲ ਹੀ ਕੀਤੀ ਗਈ ਸੀ, ਉਹਨਾਂ ਨੇ ਜਿਹੜੀਆਂ ਉਧਰੋਂ ਦੋ ਮੱਝਾਂ ਆਂਦੀਆਂ, ਉਹਦਾ ਅਗਾੜੀ ਸ਼ਹਿਨਸ਼ਾਹ ਬੁੱਲ, ਤੇ ਜਿਹੜਾ ਬਾਦਲ ਬੁੱਲ ਆ, ਉਹਨਾਂ ਦਾ ਸੀਮਨ ਇਸ ਟਾਈਮ ਤੇ ਅਵੇਲੇਬਲ ਹੈ, ਉਹ ਵੀ ਮਿਲਦੇ ਆ, ਉਹ ਵੀ ਚੰਗੇ ਬੁੱਲ ਆ, ਠੀਕ ਹੈ ਜੀ। ਬਟ ਇਹ ਹੈ ਕਿ ਜਿਵੇਂ ਹੁਣ ਆਪਣੀ ਦੁਲਚੀ ਕੇ ਜਿਹੜੀ ਲੈਣ ਆ, ਇਹਨਾਂ ਤੋਂ ਜਿਹੜੀ ਆਪਣੀ ਮੱਝ ਆਈ ਸੀ ਆਪਣੇ ਕੋਲ, ਤੇ ਆਪਣੇ ਕੋਲ ਵੀਰ ਜੀ ਟੈਂਕ ਮਾਲੀ ਸੀਗਾ, ਉਹਦੀ ਇਹ ਧੀ ਸੀਗੀ ਤੇ ਇਹਨੇ ਇੱਕ ਚੰਗਾ ਰਿਕਾਰਡ ਪੈਦਾ ਕੀਤਾ। ਹੁਣ ਇਹਦਾ ਗਾਂਹ ਆਪਾਂ ਪਹਿਲੇ ਸੂਏ ਦਾ ਬੱਚਾ ਲਿਆ ਰਹੇ ਆ, ਬੌਸ ਆ ਉਹਦਾ ਨਾਂ ਮਾਲੀ ਦਾ, ਉਹ ਵੀ ਗਾਂਹ ਚੰਗਾ ਸੀਮਨ ਦੇਊਗਾ। ਤੇ ਇਹਦਾ ਸਿਰਫ ਇੱਕੋ ਕਾਰਨ ਹੈ ਕਿ ਨਸਲ ਦੇ ਵਿੱਚ ਸੁਧਾਰ ਆਵੇ। ਹਾਂਜੀ।
ਤਾਂ ਮੈਂ ਗੱਲ ਬਿਮਾਰੀਆਂ ਦੀ ਕਰੂੰਗਾ, ਕਿਉਂਕਿ ਸਾਡੇ ਜ਼ਿਲ੍ਹੇ 'ਚ ਨਹੀਂ, ਪੂਰੇ ਪੰਜਾਬ ਦੇ ਵਿੱਚ ਜ਼ਿਆਦਾ ਮਿਲਾਵਟ ਹੋ ਰਹੀ ਆ, ਖਾਸ ਕਰਕੇ ਨਕਲੀ ਦੁੱਧ ਤੋਂ। ਜੇਕਰ ਕਿਸੇ ਪਿੰਡ 'ਚੋਂ ਗੋਹੇ ਦੀ ਟਰਾਲੀ ਲੈਣੀ ਹੋਵੇ ਤਾਂ ਨਹੀਂ ਮਿਲੂਗੀ, ਜੇ ਪਨੀਰ ਲੈਣਾ ਹੋਵੇ ਤਾਂ ਭਾਵੇਂ 5 ਟਰਾਲੀਆਂ ਲੈ ਲਓ। ਇਸ ਦੇ ਪਿੱਛੇ ਕੀ ਕਾਰਨ ਮੰਨਦੇ ਹੋ?
ਵੀਰ ਜੀ, ਇਹਦੇ ਵਿੱਚ ਵੱਡਾ ਕਾਰਨ ਤੇ ਇਹੋ ਹੀ ਆ ਕਿ ਆਪਾਂ ਮਿਹਨਤ ਕਰਕੇ ਖੁਸ਼ ਨਹੀਂ ਆ। ਇਹ ਗੱਲ ਤੁਹਾਡੀ ਬਿਲਕੁਲ ਸੱਚ ਜੇ ਵੀ ਪਿੰਡ, ਜੇ ਇੱਕ ਪਿੰਡ ਆਪਣੇ ਜਿੰਨੇ ਪਸ਼ੂ ਇੱਕ ਪਿੰਡ ਦੇ, ਉਹ ਆਪਣੇ ਪਿੰਡ ਦਾ ਦੁੱਧ ਨਹੀਂ ਪੂਰਾ ਕਰ ਸਕਦਾ। ਤੇ ਸ਼ਹਿਰਾਂ 'ਚ ਤੁਸੀਂ ਭਾਵੇਂ 1 ਘੰਟੇ ਬਾਅਦ ਹਲਵਾਈ ਕੋਲ ਜਾ ਕੇ 2 ਕੁਇੰਟਲ ਖੋਆ ਜਾਂ ਪਨੀਰ ਮੰਗ ਲਓ, ਮਿਲੂਗਾ। ਉਹ ਕਿੱਥੋਂ ਆ ਰਿਹਾ? ਨਕਲੀ, ਸਾਰਾ ਜਿੰਨਾ ਕੈਮੀਕਲ ਦਾ ਤਿਆਰ ਹੋ ਕੇ ਆ ਰਿਹਾ, ਠੀਕ ਹੈ ਜੀ। ਤੇ ਇਹਦੇ ਪਿੱਛੇ ਰੀਜਨ ਤੇ ਇੱਕੋ ਹੀ ਇੱਕ ਆ ਵੀਰ ਜੀ ਕਿ ਆਪਾਂ ਮਿਹਨਤ ਕਰਕੇ ਖੁਸ਼ ਨਹੀਂ ਆ। ਆਪਣਾ ਸਿਰਫ ਇੱਕੋ ਹੀ ਆ ਕਿ ਸਵੇਰੇ ਚੁੱਪ ਕਰਕੇ ਉੱਠੀਏ, ਠੀਕ ਹੈ ਜੀ, ਕੰਮ ਨਹੀਂ ਧੰਦਾ ਨਹੀਂ, ਠੀਕ ਆ, ਤੇ ਮੋਬਾਈਲ ਹੱਥ 'ਚ ਹੋਵੇ, ਗੱਡੀ ਥੱਲੇ ਹੋਵੇ ਤੇ ਘੁੰਮਣ ਘਮਾਉਣ ਤੇ। ਤੇ ਗੱਲ ਇਹ ਆ ਕਿ ਜੇ ਸਵੇਰੇ 4 ਵਜੇ ਵੀ ਉੱਠਣਾ ਪੈਣਾ, 5 ਵਜੇ ਵੀ ਉੱਠਣਾ ਪੈਣਾ, ਇਹਨਾਂ ਤੇ ਮਿਹਨਤ ਕਰਾਂਗੇ ਤੇ ਕੁਝ ਨਾ ਕੁਝ ਦੇਣਗੀਆਂ। ਸੋ ਇਹ ਸਾਰੇ ਵੀਰਾਂ ਨੂੰ ਅਪੀਲ ਇਹੋ ਹੀ ਆ ਕਿ ਭਾਵੇਂ ਇੱਕ ਜਾਂ ਦੋ ਪਸ਼ੂ ਰੱਖੇ ਆ ਤੇ ਘਰੋਂ ਆਪਣਾ ਦੁੱਧ ਤਿਆਰ ਕਰੋ ਤੇ ਘਰੇ ਪੀਓ, ਜਿਹੜੀਆਂ ਆਉਣ ਵਾਲੀਆਂ ਆਪਣੇ ਪੀੜ੍ਹੀਆਂ ਵਾ ਉਹ ਬਿਮਾਰੀ ਰਹਿਤ ਰਹਿਣ।
ਤਾਂ ਨੌਜਵਾਨ ਤੇ ਇਸ ਚੀਜ਼ ਨੂੰ ਲੱਗਦੇ ਨੇ। ਹੁਣ ਇਹਦੀ ਖੁਰਾਕ ਬਾਰੇ ਵੀ ਦੱਸ ਦਿਆ ਜਾਵੇ ਕਿ ਇਹਨੂੰ ਪਾਲਣਾ ਕਿਵੇਂ ਨੇ, ਕਿਉਂਕਿ ਜੇ ਇੰਨੇ ਪੈਸੇ ਲਾਉਣੇ ਆ, ਜੇ 50-50 ਲੱਖ ਲਾ ਕੇ ਨੌਜਵਾਨ ਬਾਹਰ ਜਾ ਸਕਦੇ ਤੇ ਫੇਰ ਮੁੜ ਸਕਦੇ ਆ, ਕੀ ਇੱਥੇ 10 ਲੱਖ ਲਾ ਕੇ ਤੇ ਆਪਣਾ ਡੇਅਰੀ ਫਾਰਮ ਨਹੀਂ ਖੋਲ੍ਹ ਸਕਦੇ?
ਬਿਲਕੁਲ ਵੀਰ ਜੀ, ਖੋਲ੍ਹ ਸਕਦੇ ਆ, ਪਰ ਇਹ ਹੈ ਕਿ ਜਿਵੇਂ ਤੁਹਾਨੂੰ ਦੱਸੀਏ ਵੀ ਲੱਖਾਂ ਰੁਪਈਆ ਲਾ ਕੇ ਆਪਾਂ ਸਾਰੇ ਪਸ਼ੂ ਵੀ ਨਹੀਂ ਲਿਆ ਸਕਦੇ, ਥੋੜ੍ਹੇ ਪਸ਼ੂਆਂ ਤੋਂ ਸਟਾਰਟ ਕਰੋ ਕੰਮ। ਜਿਹੜੀ ਗੱਲ ਵੀਰ ਜੀ ਤੁਸੀਂ ਖੁਰਾਕ ਦੀ ਕੀਤੀ ਆ, ਖੁਰਾਕ ਇਹ ਹੈ ਕਿ ਜਿਹੜਾ ਵੀ ਤੁਸੀਂ ਵੀਰ ਜੀ ਅਨਾਜ ਪਾ ਰਹੇ ਆ, ਜੇ ਦੁੱਧ ਵਾਲੇ ਪਸ਼ੂ ਨੂੰ ਪਾ ਰਹੇ ਜੇ ਤੇ ਦੁੱਧ ਦੇ ਅਕੋਰਡਿੰਗ ਹੀ ਅਨਾਜ ਦਿਓ। ਇਹ ਨਹੀਂ ਆ ਕਿ ਮੰਨ ਲਓ ਕਿ ਦੁੱਧ ਦਾ 6 ਲੀਟਰ ਆ ਤੇ ਤੁਹਾਨੂੰ ਆਪਾਂ ਫੀਡ ਜਿਹੜੀ ਆ ਜੋ ਵੀ ਚਾਰਾ ਪਾ ਰਹੇ ਜੇ ਉਹ 10 ਲੀਟਰ ਵਾਲੀ ਦੇ ਮੁਕਾਬਲੇ ਪਾ ਰਹੇ ਜੇ, ਠੀਕ ਹੈ ਜੀ। ਜਿਹੜੀਆਂ ਕੰਪਨੀਆਂ ਅੱਜ ਆ ਰਹੀਆਂ ਤੁਹਾਡੇ ਕੋਲ, ਉਹਨਾਂ ਦੇ ਅਗਾੜੀ ਮੁੰਡੇ ਆ ਰਹੇ ਆ, ਠੀਕ ਹੈ ਜੀ, ਸੇਲਮੈਨ ਆ ਰਹੇ, ਉਹਨਾਂ ਨਾਲ ਕੰਟੈਕਟ ਰੱਖੋ, ਨੌਲੇਜ ਦਿੰਦੇ ਆ ਮੁੰਡੇ ਤੁਹਾਨੂੰ, ਤੁਹਾਡੇ ਕੁਛ ਲੈ ਕੇ ਨਹੀਂ ਜਾਂਦੇ, ਕੋਈ ਨਾ ਕੋਈ ਸਿਖਾ ਕੇ ਜਾਣਗੇ। ਬਾਕੀ ਇਹ ਕਿ ਜੰਮਦੇ ਬੱਚੇ ਨੂੰ ਜਿਹੜਾ ਵਾ ਤੁਸੀਂ 3 ਮਹੀਨਿਆਂ ਤੱਕ ਕੋਈ ਤੂੜੀ ਪੱਠੇ ਦਾ ਪਰਹੇਜ਼ ਰੱਖੋ ਤੇ ਉਹਨੂੰ ਚੰਗੀ ਫੀਡ ਪਾਓ, ਕਿਸੇ ਵੀ ਕੰਪਨੀ ਦੀ ਚੰਗੀ ਫੀਡ ਪਾਓ ਤਾਂ ਕਿ ਉਹ ਛੇਤੀ ਤੋਂ ਛੇਤੀ ਤਿਆਰ ਹੋ ਸਕੇ। ਅੱਜ ਕੱਲ੍ਹ ਵੱਡੇ ਫਾਰਮਾਂ 'ਤੇ ਤੁਸੀਂ ਵੇਖ ਸਕਦੇ ਜੇ ਕਿ 12-13 ਮਹੀਨਿਆਂ 'ਚ ਵੱਛੀਆਂ ਤਿਆਰ ਹੁੰਦੀਆਂ ਤੇ ਆਪਣੇ ਜਿਹੜੇ ਲੋਕਲ ਪਿੰਡਾਂ ਦੇ ਵਿੱਚ ਆ ਵੀਰ ਜੀ 2-2 ਸਾਲ ਲੈ ਕੇ ਵੀ ਬੈਠੇ ਰਹਿੰਦੇ ਆ। ਉਹਦਾ ਇਹ ਰੀਜ਼ਨ ਕੀ ਆ ਵੀ ਆਪਾਂ ਨੂੰ ਨੌਲੇਜ ਨਹੀਂ ਹੈਗੀ, ਠੀਕ ਆ। ਸੋ ਇਸ ਕਰਕੇ ਮੈਂ ਨਾ ਕਿ ਵੱਧ ਤੋਂ ਵੱਧ ਕੈਂਪ ਲੱਗਦੇ ਆ, ਸਰਕਾਰੀ ਕੈਂਪ ਵੀ ਲੱਗਦੇ ਆ ਜਾਂ ਕੰਪਨੀਆਂ ਦੇ ਮੁੰਡੇ ਆਉਂਦੇ, ਵੱਧ ਤੋਂ ਵੱਧ ਜਿਹੜੀ ਆ ਨੌਲੇਜ ਇਕੱਠੀ ਕਰੋ ਤੇ ਉਹਦੇ ਨਾਲ ਹੀ ਤੁਸੀਂ ਸਫਲ ਹੋ ਸਕਦੇ ਜੀ।
ਵੀਰ ਜੀ, ਇਹ ਵੀ ਦੱਸਿਓ ਕਿ ਹੁਣ ਅਗਲੀ ਖੁਆਇਸ਼ ਕਿੱਥੋਂ ਤੱਕ ਪਹੁੰਚਣ ਦੀ ਆ? ਟਰੈਕਟਰ ਵੀ ਜਿੱਤ ਲਿਆ, ਮੋਟਰਸਾਈਕਲ ਵੀ ਜਿੱਤ ਲਿਆ ਤੇ ਲੱਖਾਂ ਵੀ ਜਿੱਤ ਲਿਆ, ਹੁਣ ਕਿੱਥੋਂ ਤੱਕ ਪਹੁੰਚਾਉਣਾ ਹੈ ਉਸ ਮੱਝ ਨੂੰ?
ਵੇਖੋ ਵੀਰ ਜੀ, ਮਾਲਕ ਤੋਂ ਬਿਨਾਂ ਤੇ ਆਪਾਂ ਉਹਦੀ ਨਿਗਾਹ ਸਵੱਲੀ ਚਾਹੀਦੀ ਆ, ਉਹ ਤੋਂ ਬਿਨਾਂ ਤੇ ਆਪਾਂ ਕੁਝ ਵੀ ਨਹੀਂ। ਬਾਕੀ ਕੋਸ਼ਿਸ਼ ਆ ਜਾਰੀ ਆ, ਠੀਕ ਹੈ ਜੀ, ਕਿ ਨੀਲੀ ਰਾਵੀ ਨੂੰ ਜ਼ਿਆਦਾ ਪ੍ਰਮੋਟ ਕਰੀਏ, ਠੀਕ ਹੈ ਜੀ, ਤੇ ਵੱਧ ਤੋਂ ਵੱਧ ਜਿੰਨਾ ਦੁੱਧ ਚਵਾਇਆ ਜਾਵੇ ਚਵਾਈਏ ਤੋਂ। ਹਾਂਜੀ,
ਧੰਨਵਾਦ। ਤਾਂ ਇਹਨਾਂ ਦੇ ਪਿਤਾ ਜੀ ਵੀ ਸਾਡੇ ਨਾਲ ਮੌਜੂਦ ਨੇ, ਉਹਨਾਂ ਨਾਲ ਗੱਲਬਾਤ ਕਰਦੇ। ਸਰ, ਆਪਣਾ ਨਾਂ ਜ਼ਰੂਰ ਦੱਸਿਓ ਪਹਿਲਾਂ।
ਮੇਰਾ ਨਾਂ ਖਜ਼ਾਨ ਸਿੰਘ ਮਾਸਟਰ, DP ਆ, ਖਾਲਸਾ ਸੀਨੀਅਰ ਸੈਕੰਡਰੀ ਸਕੂਲ ਤਰਨਤਾਰਨ ਤੋਂ ਮੈਂ ਰਿਟਾਇਰ ਹੋਇਆ ਵਾਂ ਤੇ ਪਿੰਡ ਭੁੱਲਰ ਮੇਰਾ।
ਹਾਂਜੀ।
ਤੇ ਇੱਥੇ ਹੀ ਸਾਰਾ ਸਾਲ ਮੈਂ ਤਰਨਤਾਰਨ ਹੀ ਖਾਲਸਾ ਸਕੂਲ ਹੀ ਸਰਵਿਸ ਕੀਤੀ ਹੈਗੀ।
ਤਾਂ ਸਾਨੂੰ ਇਹ ਜ਼ਰੂਰ ਦੱਸਿਓ ਕਿ ਨੀਲੀ ਰਾਵੀ ਕੀ ਆ ਤੇ ਕਿਵੇਂ ਪੰਜਾਬ ਦੇ ਵਿੱਚ ਆਈ ਆ, ਕਿਉਂਕਿ ਵਿੱਚੋਂ ਰੁਝਾਨ ਬਿਲਕੁਲ ਖਤਮ ਹੋ ਗਿਆ ਸੀ ਮੱਝਾਂ ਦਾ, ਤਾਂ ਹੁਣ ਫੇਰ ਨੀਲੀ ਰਾਵੀ ਦੀ ਮੱਝ ਜਿਹੜੀ ਬਹੁਤ ਅੱਗੇ ਆ ਰਹੀ ਹੈ।
ਵੇਖੋ ਜੀ, ਪਹਿਲਾਂ ਸਮਾਂ ਜਦੋਂ ਅਸੀਂ ਨੌਜਵਾਨ ਸਾਜੇ ਜਾਂ ਮਾਲ ਚਾਰਦੇ, ਉਦੋਂ ਸਗੋਂ ਜਿਹੜੀ ਨੀਲੀ ਰਾਵੀ ਜਾਂ ਬੋਲੀ ਮੱਝ ਹੋਵੇ ਉਹਨੂੰ ਪਸੰਦ ਨਹੀਂ ਕੋਈ ਕਰਦਾ। ਪਰੰਤੂ ਹੌਲੀ ਹੌਲੀ ਆਣ ਕੇ ਮੇਰਾ ਖਿਆਲ ਹੈ ਬਾਦਲ ਸਾਹਿਬ ਹੋਣਾ ਤੋਂ ਹੀ ਇਹ ਤੁਰਿਆ ਕੰਮ ਵੀ ਨੀਲੀ ਰਾਵੀ ਨੂੰ ਪ੍ਰਮੋਟ ਕਰੀਏ। ਤੇ ਇਸ ਵੇਲੇ ਜਿਹੜਾ ਸਭ ਤੋਂ ਵੱਡਾ ਰੁਝਾਨ ਆ ਨੀਲੀ ਰਾਵੀ ਤੇ ਹੈਗਾ। ਪਰ ਇੱਕ ਘਾਟ ਆ ਕਿ ਸਾਡੇ ਨੀਲੀ ਰਾਵੀ ਦੇ ਵਿੱਚ ਪਾਕਿਸਤਾਨ ਸਾਡੇ ਨਾਲੋਂ ਅੱਗੇ ਆ, ਤੇ ਜੇ ਸਰਕਾਰਾਂ ਬਾਕੀ ਵਪਾਰ ਵੀ ਚੱਲ ਸਕਦਾ ਤੇ ਮੱਝਾਂ ਦੇ ਵਿੱਚ ਕੋਈ ਇਹੋ ਜਿਹੀ ਲੁਕਾ ਕੇ ਚੀਜ਼ ਨਹੀਂ ਆ ਸਕਦੀ। ਸਾਨੂੰ ਨੀਲੀ ਰਾਵੀ ਦੀਆਂ ਮੱਝਾਂ ਦਾ ਉਧਰ ਵਪਾਰ ਹੋ ਜਾਣਾ ਚਾਹੀਦਾ। ਸਾਡੇ ਕੋਲ ਇੱਕ ਇੱਕ ਦੋ ਦੋ ਮੱਝਾਂ ਆ ਜਾਣ ਨੀਲੀ ਰਾਵੀ ਦੀਆਂ ਤੇ ਉਹਨਾਂ ਦੀ ਚੰਗੀ ਬਰੀਡ ਪੈਦਾ ਕਰ ਸਕਦੇ ਹਾਂ। ਸਾਡੇ ਮੁਕਾਬਲੇ ਨੀਲੀ ਰਾਵੀ ਦੀ ਪਾਕਿਸਤਾਨ ਦੀ ਮੱਝ ਜਿਹੜੀ ਆ ਦੁੱਧ ਜ਼ਿਆਦਾ ਦੇਣ ਡਈ ਆ, ਬੁੱਲ ਵੀ ਉਹਨਾਂ ਦੇ ਸਾਡੇ ਨਾਲੋਂ ਚੰਗੇ ਆ। ਤੇ ਇਸ ਵੇਲੇ ਸਾਡੇ ਵੀ ਇੱਥੇ ਬਹੁਤ ਕੋਸ਼ਿਸ਼ ਆ ਨੀਲੀ ਰਾਵੀ ਦੀ ਪ੍ਰਮੋਟ ਹੋਣ ਦੀ। ਸਾਰੇ ਹੀ ਇਹ ਮੇਲੇ ਜਿੰਨੇ ਲੱਗ ਰਹੇ ਆ, ਨੀਲੀ ਰਾਵੀ ਦੇ ਵੱਲ ਜ਼ਿਆਦਾ ਖਿਆਲ ਆ ਗਿਆ। ਮੋਹਰਾ ਵੀ ਠੀਕ ਚੱਲਣ ਦੀਆਂ, ਪਰ ਨੀਲੀ ਰਾਵੀ ਇਸ ਵੇਲੇ ਜਿਹੜਾ ਵਾਗਾ ਉਹ ਲੋਕਾਂ ਦਾ ਬਹੁਤ ਸ਼ੌਂਕ ਹੈਗਾ। ਅਸੀਂ ਵੀ ਇਸੇ ਕਰਕੇ ਹੀ ਅੱਗੇ ਹੁਣ ਵੀ ਆ ਝੋਟੀ ਇੱਕ ਆਂਦੀ ਆ ਨੀਲੀ ਰਾਵੀ ਦੀ ਆ, ਇਹਦੀ ਕਾਰਨ ਬਰੀਡ ਪੈਦਾ ਕਰਾਂਗੇ। ਪਹਿਲਾਂ ਵੀ ਮੱਝਾਂ ਦੋ ਆਂਦੀਆਂ ਸੀ, ਇੱਕ ਤੇ ਸਾਡੀ ਕਾਫੀ ਚੰਗੀ ਮੱਝ ਰਹੀ ਆ ਜਿੱਤਣ ਦੀ। ਇਸ ਕਰਕੇ ਜੋ ਮਤਲਬ ਲੋਕਾਂ ਦਾ ਵਾ, ਮਤਲਬ ਉਹਨੂੰ ਜਦੋਂ ਵੀ ਟੀਕਾ ਭਰਾਉਂਦੇ ਜੇ ਉਹਨੂੰ ਚੰਗੇ, ਮਤਲਬ ਇਹ ਨਹੀਂਗਾ ਵੀ ਜਿਹੜਾ ਮਰਜ਼ੀ ਮਾਲੀ ਦਾ ਟੀਕਾ ਭਰਾ ਤਾ, ਜਿਹੜੀ ਨਸਲ ਆ ਉਸ ਨਸਲ ਦਾ ਟੀਕਾ ਭਰਾਓ। ਆਮ ਘਰਾਂ ਦੇ ਵਿੱਚ ਕੀ ਆ ਕਿ ਅੱਜ ਮੋਹਰਾ ਦੀ ਆ ਨੀਲੀ ਦਾ ਲਾ ਤਾ, ਜਾਂ ਨੀਲੀ ਦੀ ਵੀ ਆ ਉਹਨੂੰ ਮੋਹਰਾ ਦਾ ਟੀਕਾ ਲਾ ਤਾ, ਇਸ ਤਰ੍ਹਾਂ ਨਾ ਕਰੋ। ਮਤਲਬ ਜਿੱਥੋਂ ਵੀ ਟੀਕਾ ਭਰਾਉਣਾ ਉਹਦੇ ਕੋਲ ਚੰਗੇ ਮਾਲੀ ਦਾ, ਚੰਗੇ ਬੁੱਲ ਦਾ ਟੀਕਾ ਭਰਾਓ ਤੇ ਗਾਂ ਚੰਗੀ ਨਸਲ ਪੈਦਾ ਕਰੋ। ਤੇ ਇਹ ਵੀ ਨਾ ਕਰੋ ਵੀ ਚੰਗਾ ਰੁੱਗ ਪੱਠੇ ਪਾਏ ਸੀ ਤੇ ਕੱਟੀ ਪਲਦੀ ਰਹੀ ਆ, ਨਹੀਂ, ਉਹਦੇ ਘਾਟੇ 'ਚ ਹੀ ਜਾਣ ਡਿਆ ਸੌਦਾ। ਡੰਗਰ ਨੂੰ ਛੋਟੇ ਹੁੰਦਿਆਂ ਜਿੱਦਣ ਤੋਂ ਜੰਮ ਪੈਂਦੀ ਆ ਉਦਣ ਤੋਂ ਹੀ ਜੇ ਤੁਸੀਂ ਖਿਆਲ ਕਰੋਗੇ ਤੇ ਉਹ ਫਾਇਦੇਮੰਦ ਜਾਓਗੇ, ਕਿਉਂਕਿ ਉਹਨੇ ਥੋੜੇ ਸਮੇਂ ਦੇ ਵਿੱਚ ਹੀ ਤੁਹਾਨੂੰ ਫਲ ਦੇ ਦੇਣਾ ਵਾਗਾ। ਇਸ ਵੇਲੇ 2.5 ਕੁ ਸਾਲ ਦੇ ਵਿੱਚ ਦੀ ਝੋਟੀਆਂ ਸੂਣ ਡਈਆਂ ਮੱਝਾਂ, ਤੇ ਕਈ 5-5 ਸਾਲ ਕਿੱਲੇ ਤੇ ਪੱਠੇ ਖਾਈ ਜਾਂਦੀਆਂ। ਸੋ ਇਹ ਕਰਕੇ ਆ ਮਤਲਬ ਇਹਨਾਂ ਡੰਗਰਾਂ ਲਈ ਖਿਆਲ ਕਰਨ, ਜਿਹਨੇ ਵੀ ਰੱਖਣਾ ਚੰਗੇ ਡੰਗਰ ਰੱਖ ਕੇ ਚੰਗੀ ਫੀਡ ਦੇ ਕੇ ਚੰਗੀ ਨਸਲ ਪੈਦਾ ਕਰਨ।
ਸਰ, ਇੱਕ ਸਵਾਲ ਆ ਕਿ ਬੜੇ ਬੜੇ ਪੰਜਾਬ ਦੇ ਵਿੱਚ ਜਾਂ ਹਰਿਆਣੇ ਦੇ ਵਿੱਚ ਜਾਂਦੇ ਜੇ ਮੁਕਾਬਲਾ ਮੇਲਾ ਕਰਾਉਣ, ਕੀ ਗੱਲ ਮਾਝੇ ਦੇ ਵਿੱਚ ਇਹ ਮੇਲਾ ਕਿਉਂ ਨਹੀਂ ਹੁੰਦਾ?
ਦੇਖੋ ਜੀ, ਮਾਝੇ ਦੇ ਵਿੱਚ ਇਹ ਸਰਕਾਰਾਂ ਨੇ ਥੋੜਾ ਜਿਹਾ ਕਰਨਾ ਹੁੰਦਾ। ਜਿਹੜੇ ਵੀ ਮਿਨਿਸਟਰ ਆ, ਪਿੱਛੇ ਲਾਲਜੀਤ ਭੁੱਲਰ ਨਾਲ ਵੀ ਗੱਲਬਾਤ ਹੋਈ, ਪਿਛਲੇ ਸਾਲ ਇਹਨਾਂ ਨੇ ਨਹੀਂ ਕਰਾਇਆ ਮੇਲਾ। ਤੇ ਜਿਹੜੀ ਪਹਿਲਾਂ ਚੱਲਣ ਦੇ ਮੇਲੇ ਉੱਥੇ ਹੀ ਬਹੁਤੇ ਮੇਲੇ 'ਚ ਹੋਈ ਜਾਂਦੇ ਆ। ਉੱਦਾਂ ਅਸੀਂ ਤੇ ਆਪ ਆਨੇ ਆ ਵੀ ਜਿਸ ਤਰ੍ਹਾਂ ਨਾਲ ਘੋੜਿਆਂ ਦਾ ਕਰਾ ਲਿਆ ਸੀ ਇੱਥੇ ਤਰਨ ਤਾਰਨ ਲਾਲਜੀਤ ਨੇ ਕਰਾਇਆ ਸੀ ਪਿੱਛੇ, ਤੇ ਇਸੇ ਤਰ੍ਹਾਂ ਮੱਝਾਂ ਦਾ ਵੀ ਹੋਵੇ ਤੇ ਲੋਕ ਜਦੋਂ ਉੱਥੇ ਜਾਂਦੇ ਆ ਨਾ ਮੇਲੇ ਦੇ ਵਿੱਚ, ਉੱਥੇ ਵੇਖ ਕੇ ਤੇ ਮੇਲੇ ਦੇ ਵਿੱਚ ਵੇਖ ਕੇ ਤੇ ਜੀ ਕਰਦਾ ਵੀ ਇੱਕ ਹੀ ਡੰਗਰ ਪਾਲ ਲਈਏ ਇਦਾਂ ਦਾ।
ਬੜੇ ਬੜੇ ਡੰਗਰ ਉੱਥੇ ਸੋਹਣੇ, ਬੜੇ ਬੜੇ, ਮਤਲਬ ਉੱਥੇ ਸ਼ੋਦਾਰ ਡੰਗਰ ਵੀ ਆ। ਪਿਛਲੀ ਵਾਰੀ ਉੱਥੇ ਗਏ ਮੇਲੇ 'ਚ ਤੇ ਉਹਦੀ ਮੱਝ ਝੋਟੀ ਸੀ ਨਿੱਕੀ ਜਿਹੀ ਪਲੀ, ਤੇ ਉਹ ਜਿਹਨੂੰ ਆਂਹਦਾ ਸੀ ਮੈਂ ਚੱਲਿਆ, ਮਗਰ ਮਗਰ ਉਹਦੇ ਤੁਰੀ ਜਾਂਦੀ, ਹਰਿਆਣੇ ਦਾ ਸੀ ਉਹ। ਸੋ ਇੰਨਾ ਉਹ ਆਂਹਦਾ ਮੈਂ ਆਪਣੇ ਨਾਲ ਹੀ ਆਪਣੇ ਕਮਰੇ 'ਚ ਮੈਨੂੰ ਬਹਾ ਕੇ ਪਾਲਿਆ ਵਾ ਸਾਰੇ, ਇੰਨਾ ਪਿਆਰ ਲੋਕਾਂ ਸੀ। ਉੱਥੇ ਜਦੋਂ ਵੀ ਜਾ ਜਾ ਕੇ ਮੇਲੇ 'ਚ ਲੋਕ ਜਾਂਦੇ ਆ, ਉਹਨਾਂ ਨੂੰ ਉੱਥੋਂ ਉਹਨਾਂ ਦੀ ਲਗਨ ਪੈਦਾ ਹੁੰਦੀ ਆ, ਉਹਨਾਂ ਨੂੰ ਉੱਥੋਂ ਸ਼ੌਂਕ ਪੈਦਾ ਹੁੰਦਾ। ਜਿੰਨਾ ਚਿਰ ਚੀਜ਼ ਵੇਂਹਦੇ ਨਹੀਂ ਲੋਕ, ਓਨਾ ਚਿਰ ਨਹੀਂ ਕਿਸੇ ਨੂੰ ਪਤਾ। ਐਤਕੀਂ ਵੀ ਮੇਲੇ ਤੇ ਪਿੰਡੋਂ ਅਸੀਂ ਦੋ ਜਣੇ ਹੀ ਗਏ ਆ ਸਾਰੇ, ਕੋਈ ਬੰਦਾ ਜੇ ਇੱਥੇ ਲੋਕੀ ਸਾਰੇ ਵੇਖਣ, ਘੋੜੇ ਵੇਖੇ ਲੋਕਾਂ ਨੇ ਬੜੇ, ਲੋਕੀ ਆਂਹਦੇ ਆ ਬੜੇ ਘੋੜੇ ਵਧੀਆ ਸੀ, ਪਰ ਉਹ ਵੱਸ ਦੀ ਗੱਲ ਨਹੀਂ ਸਾਡੇ ਘੋੜਾ ਪਾਲਣਾ। ਮੱਝ ਵੱਸ ਦੀ ਗੱਲ ਹੈਗੀ ਆ, ਕਿਉਂਕਿ ਬਹੁਤੀ ਜ਼ਮੀਨ ਵੀ ਨਹੀਂ ਲੋੜ, ਥੋੜ੍ਹੀ ਜ਼ਮੀਨ 'ਚੋਂ ਪੱਠੇ ਤਿਆਰ ਹੋ ਜਾਂਦੇ ਆ ਤੇ ਲੋਕੀ ਸ਼ੌਂਕ ਨਾਲ ਇਹਨਾਂ ਨੂੰ ਤਿਆਰ ਕਰ ਸਕਦੇ ਆ। ਪਰ ਇਹ ਸ਼ੌਂਕ ਪੈਦਾ ਕਰਨੇ ਚਾਹੀਦੇ ਆ, ਸਰਕਾਰਾਂ ਨੂੰ ਵੱਧ ਤੋਂ ਵੱਧ ਇਹ ਬੰਨੇ ਲਾਉਣਾ ਚਾਹੀਦਾ ਵਾਗਾ, ਨਾਲੇ ਲੋਕ ਬਿਜੀ ਹੋ ਜਾਣ।
ਤਾਂ ਨੌਜਵਾਨਾਂ ਨੂੰ ਕੀ ਸੰਦੇਸ਼ ਹੈ ਜਿਹੜੇ ਕਹਿੰਦੇ ਆ ਵੀ ਕੱਪੜਿਆਂ ਨੂੰ ਗੋਹਾ ਨਹੀਂ ਲੱਗਣਾ ਚਾਹੀਦਾ ਤੇ ਪੈਸੇ ਉਦਾਂ ਹੀ ਆਈ ਜਾਣ?
ਲਓ ਜੀ, ਮੈਂ ਤੇ ਸ਼ੁਰੂ ਤੋਂ ਹੀ ਇਸ ਤਰ੍ਹਾਂ ਦਾ ਹੀ ਖਿਆਲ ਰੱਖਿਆ ਵੀ ਦੋ ਤਿੰਨ ਚੀਜ਼ਾਂ, ਇੱਕ ਤੇ ਖਾਣ ਪੀਣ ਵੱਲੇ ਖਿਆਲ ਰੱਖਿਆ। ਸਰ, ਜਦੋਂ ਅਸੀਂ ਛੋਟੇ ਹਾਂ, ਸਾਨੂੰ ਕਿਹੜਾ ਕਿਸੇ ਨੇ ਗਾਈਡ ਕੀਤਾ ਸੀ ਵੀ ਤੁਸੀਂ ਆਹ ਖਾਣਾ ਤੇ ਨਹੀਂ ਖਾਣਾ। ਉਦੋਂ ਤੇ ਦੇਸੀ ਘਿਓ ਤੇ ਦੁੱਧ ਹੀ ਕਰਦਾ ਹੁੰਦਾ। ਇਸ ਵੇਲੇ ਤੇ ਚਲੋ ਹੋਰ ਡਾਈਟ ਬੜੀ ਵਧੀਆ ਵਾ, ਮਿਲ ਜਾਂਦੀ ਆ, ਪਰੰਤੂ ਗੱਲ ਇੱਕੋ ਹੀ ਆ ਵੀ ਜੇ ਆਹ ਕੱਪੜਿਆਂ ਨੂੰ ਗੋਹਾ ਨਹੀਂ ਲੱਗਣ ਦੇਣਾ ਤੇ ਖਾਣਾ ਕੀ ਆ? ਫਿਰ ਸਿਹਤਾਂ ਵੀ ਅੱਜ ਕੱਲ੍ਹ ਵੇਖ ਲਓ, ਅਸੀਂ ਤੇ ਹੁਣ ਤੱਕ ਵੀ ਮੈਂ ਇੱਥੇ ਕਈਆਂ ਨੂੰ ਆਖੀਦਾ ਵੀ ਆ ਜਾਓ ਵੇਖ ਲਓ, ਕੋਈ ਕੰਪੀਟੀਸ਼ਨ ਕਰਨਾ ਤੇ ਅਜੇ ਤਿਆਰ ਆਂਗੇ। ਮਤਲਬ ਵੀ ਇਸ ਵੇਲੇ ਜੋ ਸਾਡੀ ਜਨਰੇਸ਼ਨ ਨਾਲ ਹੋ ਰਿਹਾ, ਸਭ ਤੋਂ ਜ਼ਿਆਦਾ ਮਾੜਾ ਹੋ ਰਿਹਾ ਕਿ ਹਸਪੀਟਲ 'ਚ ਲੋਕ ਜਿੰਨੀ ਕੁ ਰੋਟੀ ਨਹੀਂ ਖਾਂਦੇ, ਓਨੀਆਂ ਓਨੀਆਂ ਤੇ ਗੋਲੀਆਂ ਖਾਈ ਜਾਂਦੇ ਲੋਕ। ਹਸਪੀਟਲ ਭਰੇ ਪਏ ਹੈਗੇ ਬਿਮਾਰ, 40 ਸਾਲ ਦਾ ਬੰਦਾ ਤੇ ਉਹ ਆਂਹਦਾ ਬਲੱਡ ਪ੍ਰੈਸ਼ਰ ਹੀ ਆ, ਸ਼ੂਗਰ ਵੀ ਆ। ਇਹ ਚੀਜ਼ ਜਿਹੜੀ ਆ, ਇਹ ਸਾਰਾ ਆਰਟੀਫਿਸ਼ਲ ਚੀਜ਼ਾਂ ਦਾ ਖਾਣ ਦਾ। ਦੇਖੋ, ਬਜ਼ਾਰੀ ਮਾਲ ਨਾ ਖਾਓ, ਬਜ਼ਾਰੀ ਚੀਜ਼ ਨਾ ਖਾਓ, ਘਰ ਦੀ ਚੀਜ਼ ਖਾ ਲਓ, ਬਹੁਤੀ ਫਾਇਦੇਮੰਦ ਹੈ। ਥੋੜ੍ਹੀ ਖਾ ਲਓ, ਥੋੜ੍ਹੀ ਖਾ ਲਓ, ਮਤਲਬ ਘਰ ਦੀ ਚੀਜ਼ ਖਾਓ। ਮੈਂ ਤੇ ਕਿਸਾਨ ਯੂਨੀਅਨ 'ਚ ਵੀ ਹੁਣ ਆਇਆ ਵਾਂ, ਕਿਸਾਨ ਯੂਨੀਅਨ ਪਿੰਡ ਦਾ ਪ੍ਰਧਾਨ ਵਾਂਗਾ। ਤੇ ਮੈਂ ਉੱਦਣ ਵੀ ਉੱਥੇ ਵੀ ਦੋ ਥਾਈਂ ਮੀਟਿੰਗ ਹੋਈ। ਇੱਕ ਮੈਂ ਸਾਰਿਆਂ ਨੂੰ ਆਖਿਆ, ਕਿਸਾਨ ਯੂਨੀਅਨ ਵਾਲੇ ਜਿੱਥੇ ਵੀ ਜਾਂਦੇ ਜੇ, ਲੋਕਾਂ ਨੂੰ ਸੁਨੇਹਾ ਦਿਓ, 5-7 ਮਰਲੇ ਸਬਜ਼ੀ ਘਰ ਦੀ ਜ਼ਰੂਰ ਬੀਜੋ, ਕਨਾਲ ਕੁ ਕਮਾਦ ਜ਼ਰੂਰ ਰਲ ਕੇ ਵੇਲ ਨਾ ਲਿਓ, ਗੁੜ ਜ਼ਰੂਰ ਖਾਓ, ਖੰਡ ਦਾ ਖਹਿੜਾ ਛੱਡ ਦਿਓ, ਸਿੰਪਲ ਰਹੋ, ਜਿੰਨਾ ਕੁ ਰਿਹਾ ਜਾਂਦਾ ਸਿੰਪਲ ਰਹੋ। ਵਿਆਹਾਂ ਸ਼ਾਦੀਆਂ ਤੇ ਘੱਟ ਖਰਚ ਕਰੋ, ਕਰਜ਼ਾ ਨਾ ਚੁੱਕੋ, ਬਾਜੋ। ਨਿਆਣੇ ਹੁਣ ਰੋਣ ਡਏ ਆ, ਕਿੱਦਾਂ ਰੋਣ ਡਏ, ਧਾਹੀਂ ਮਾਰਨ ਡਏ ਆ, ਅਸੀਂ ਇਹਨਾਂ ਨਾਲ ਕਰਜ਼ਾ ਚੁੱਕ ਕੇ ਕੀ ਫਾਇਦਾ ਨਿਕਲਿਆ? ਇੱਥੇ ਮਿਹਨਤ ਕਰਕੇ ਰੋਟੀ ਮਿਲਦੀ ਐ, ਇਹੋ ਜਿਹੀ ਨਹੀਂ ਗੱਲ ਕਿ ਮਿਹਨਤ ਕਰਾਂਗੇ। ਜੇ ਭਈਆ ਇੱਕ ਉੱਥੇ ਆਣ ਕੇ ਰੇਹੜੀ ਲਾ ਕੇ ਕੋਠੀਆਂ ਪਾ ਸਕਦਾ ਤਰਨ ਤਾਰਨ ਦੇ ਵਿੱਚ, ਤੇ ਅਸੀਂ ਸੰਗ ਕਾਹਦੀ? ਕੰਮ ਕਿਸੇ ਤਰ੍ਹਾਂ ਦਾ ਵੀ ਉਹਦਾ ਸੰਗ ਨਹੀਂ ਗੀ। ਇਹ ਜਿਹੜਾ ਮੂਰਖ ਬੰਦਾ ਵਾ, ਜਿਹੜਾ ਆਖੂਗਾ ਵੀ ਆਹ ਮਾੜਾ ਕੰਮ ਕਰਨ ਡਿਆ, ਕੰਮ ਕੋਈ ਵੀ ਆ, ਉਹਨੂੰ ਕੰਮ ਕਰਕੇ ਆਪਣੀ ਜ਼ਿੰਦਗੀ ਚੰਗੀ ਬਸਰ ਕਰਨੀ ਚਾਹੀਦੀ ਹੈ। ਖਾਸ ਕਰਕੇ ਸਾਡੇ ਨੌਜਵਾਨ ਐਜੂਕੇਸ਼ਨ ਤੋਂ ਪਛਾਂਹ ਹਟ ਗਏ ਆ। ਤੁਸੀਂ ਅਫਸਰ ਵੇਂਹਦੇ ਜੇ, ਕੋਈ ਅਫਸਰ ਨਹੀਂ ਸਾਡਾ ਜਿਹੜਾ ਪੰਜਾਬੀ ਹੋਵੇ, ਸਾਰੇ ਹੀ ਭਈਏ ਤੁਰੇ ਆਉਂਦੇ ਆ ਯੂਪੀ ਵੱਲੋਂ, ਬਿਹਾਰ ਵੱਲੋਂ। ਸੋ ਸਾਡੇ ਬੱਚਿਆਂ ਨੂੰ ਪੜ੍ਹਾਈ ਵੱਲੇ ਵੀ ਖਿਆਲ ਦੇਣਾ ਚਾਹੀਦਾ। ਸਾਡੇ ਬੱਚੇ ਮਾਪੇ ਚਾਹੁੰਦੇ ਆ, ਖਰਚ ਵੀ ਕਰਦੇ ਆ, ਪਰ ਨਹੀਂ, ਬੱਚੇ ਪੜ੍ਹਾਈ ਵੱਲੇ ਖਿਆਲ ਨਹੀਂ ਦਿੰਦੇ। ਪਰੰਤੂ ਜਿਹੜਾ ਹੁਣ ਬਾਹਰ ਦਾ ਰੁਝਾਨ ਹੀ ਘਟ ਗਿਆ, ਸ਼ਾਇਦ ਦੇ ਦੇਣ ਇਹ ਗੱਲ ਤੋਂ ਇੱਧਰ ਨੂੰ ਤੁਰਨ। ਸਾਡੇ ਬੱਚੇ ਜੇ ਪੜ੍ਹਨਗੇ, ਉਹ ਨਹੀਂ ਲੱਗ ਸਕਦੇ ਸਾਰੇ ਕੰਪੀਟੀਸ਼ਨ ਲੜਨ।
ਸੋ ਨਹੀਂ, ਸਾਡੇ ਇੱਧਰ ਖਿਆਲ ਨਹੀਂ ਦੇਣ ਡਏ, ਐਜੂਕੇਸ਼ਨ ਵੱਲੇ ਵੀ ਖਿਆਲ ਦੇਣਾ ਚਾਹੀਦਾ ਵਾ। ਸੋ ਮੇਰੀ ਤੇ ਸਾਰਿਆਂ ਨੂੰ ਇਹੋ ਸਲਾਹ ਵੀ ਸਿਹਤ ਵੱਲੇ, ਪੜ੍ਹਾਈ ਵੱਲੇ, ਕੰਮ ਵੱਲੇ ਇੱਧਰ ਧਿਆਨ ਦਿਓ, ਸ਼ੌਂਕ ਵੱਲੇ ਨਾ ਜ਼ਿਆਦਾ ਦਿਓ, ਗੱਡੀਆਂ ਵੱਲੇ, ਮੋਬਾਈਲਾਂ ਵੱਲੇ, ਇਹਨਾਂ ਵੱਲੇ ਨਾ ਧਿਆਨ ਦਿਓ। ਇੱਧਰ ਟਾਈਮ ਵੇਸਟ। ਬੱਸ ਦੇ ਵਿੱਚ ਬਹਿੰਦੇ ਜੇ ਸਾਰੇ ਮੋਬਾਈਲ ਪਹਿਲਾਂ ਹੀ ਕੰਨ ਨੂੰ ਲਾ ਲੈਂਦੇ ਆ, ਇਹ ਖਤਰਨਾਕ ਚੀਜ਼ ਆ, ਬਹੁਤੀ ਚੰਗੀ ਨਹੀਂ ਗੀ। ਚਲੋ, ਧੰਨਵਾਦ ਜੀ।
ਤਾਂ ਸਾਨੂੰ ਸਮਾਂ ਦੇਣ ਲਈ ਬਹੁਤ ਬਹੁਤ ਧੰਨਵਾਦ।
ਤੁਹਾਡਾ ਵੀ ਬਹੁਤ ਬਹੁਤ ਮਿਹਰਬਾਨੀ, ਆਏ ਜੇ, ਸ਼ੁਕਰੀਆ ਜੀ, ਸਤਿ ਸ਼੍ਰੀ ਅਕਾਲ।
ਤਾਂ ਮੈਂ ਤਾਂ ਇਹੋ ਹੀ ਅਪੀਲ ਕਰੂੰਗਾ ਵੀਰਾਂ ਨੂੰ ਕਿ ਗੂਠੇ ਦੇ ਨਾਲ ਸ਼ੇਅਰ ਇੰਨੀ ਕੁ ਕਰ ਦਿਓ ਕਿ ਹਰ ਨੌਜਵਾਨ ਪੀੜ੍ਹੀ ਕੋਲੇ ਵੀਡੀਓ ਪਹੁੰਚਣੀ ਚਾਹੀਦੀ ਹੈ, ਕਿਉਂਕਿ ਉਹਨਾਂ ਨੂੰ ਪਤਾ ਲੱਗੇ, ਜਿਵੇਂ ਸਰ ਹੋਣਾਂ ਨੇ ਕਿਹਾ ਏ ਕਿ ਮਿਹਨਤ ਕਰੋ ਤੇ ਰੱਜ ਕੇ ਖਾਓ, ਕਿਉਂਕਿ ਰੱਜ ਕੇ ਤਾਂ ਹੀ ਖਾਓਗੇ ਜੇ ਮਿਹਨਤ ਕਰੋਗੇ। ਜੇ ਇਸ ਨਸਲ ਨੂੰ ਅਸਾਂ ਪਾਲ ਲਈਏ ਤਾਂ ਲੱਖਾਂ ਰੁਪਈਏ ਦੇ ਇਨਾਮ ਤੇ ਵੱਡੇ ਵੱਡੇ ਟਰੈਕਟਰ ਇਸ ਮੱਝ ਨੇ ਜਿੱਤੇ ਨੇ। ਤਾਂ ਪੂਰੇ ਪੰਜਾਬ ਦੇ ਵਿੱਚ ਭੁੱਲਰ ਪਿੰਡ ਦਾ ਨਾਂ ਜਿਹੜਾ ਚਮਕਾਇਆ ਹੈ। ਤੁਸੀਂ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਦੇਖਦੇ ਰਹੋ ਪੰਜਾਬ ਨਿਊਜ਼। ਮੈਂ ਹਾਂ ਜਸਵੀਰ ਸਿੰਘ ਛੀਨਾ, ਤਰਨਤਾਰਨ।